ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਇੱਕ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਜੋ ਥਰਮਲ ਪਲਾਂਟ ਦੀ ਹੈ। ਇਹਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਡੱਬਾ ਪਲਟੀ ਕਰਦੇ। ਡੱਬਾ ਪਲਟੀ ਹੋ ਰਿਹਾ, ਤੁਸੀਂ ਦੇਖ ਰਹੇ ਹੋ। ਡੱਬਾ ਪਲਟੀ ਉਧਰਲੇ ਪਾਸੇ ਤੁਹਾਨੂੰ ਬਾਅਦ ਚ ਦਿਖਾਵਾਂਗੇ। ਕੇਰਾਂ ਇੱਧਰੋਂ ਪਲਟੀ ਹੁੰਦਾ ਦਿਖਾ ਰਹੇ ਹਾਂ ਤੁਹਾਨੂੰ। ਦੇਖਿਆ ਕਰੋ ਵੀਡੀਓ ਬਾਈ, ਵੱਧ ਤੋਂ ਵੱਧ ਲਾਇਕ ਕਮੈਂਟ ਕਰਿਆ ਕਰੋ। ਦੇਖੋ ਡੱਬਾ ਪਲਟੀ ਹੋ ਚੁੱਕਿਆ, ਹੁਣ ਨੀਚੇ ਨੂੰ ਆ ਰਿਹਾ ਹੈਗਾ। ਜਮਾ ਨੀਚੇ ਆ ਕੇ ਪ੍ਰੋਪਰ ਸੈੱਟ ਹੋ ਜਾਊਗਾ। ਦੇਖੋ ਨੀਚੇ ਨੂੰ ਆ ਰਿਹਾ ਬਾਈ। ਟਿਪਲਰ ਕਹਿੰਦੇ ਆ ਬਾਈ ਜਿਹਨੂੰ, ਟਿਪਲਰ ਡੱਬਾ ਪਲਟੀ ਕਰਨ ਵਾਲਾ। ਇਹ ਨੀਚੇ ਆ ਗਿਆ ਬਾਈ, ਜਮਾ ਸੈੱਟ ਬੈਠੂਗਾ, ਦੇਖਿਓ। ਚੁੱਕੋ ਭਾਈ, ਬੈਠ ਗਿਆ ਸੈੱਟ। ਹੁਣ ਹੁਣ ਤੁਹਾਨੂੰ ਅਗਲੀ ਕਾਰਵਾਈ ਦਿਖਾਵਾਂਗੇ। ਆਹ ਦੇਖੋ ਹੁਣ ਡੱਬਾ ਪਲਟੀ ਹੋਇਆ ਜਿਹੜਾ ਦਿਖਾਈ ਜਾਂਦੇ ਆਪਾਂ। ਕੋਲਾ ਇੱਧਰਲੇ ਪਾਸੇ ਜਾਲ, ਉਹ ਡੱਬੀਆਂ ਜਿਹੀਆਂ ਜਿਹੜੀਆਂ ਉਹਨੂੰ ਜਾਲ ਕਹਿੰਦੇ ਆ ਬਈ, ਉਹਦੇ ਥੱਲੇ ਦੀ ਕੀਪ ਵਾਂਗੂ ਕੀਪ ਬਣੀ ਪਈ ਆ, ਉਹਦੇ ਵਿੱਚ ਦੀ ਜਾਂਦਾ ਸਾਰਾ ਕੋਲਾ। ਇਹ ਨੀਚੇ ਬੈਲਟਾਂ ਚੱਲਦੀਆਂ, ਨੀਚੇ ਬੈਲਟਾਂ ਤੋਂ ਜਾਂਦਾ ਕੰਪੇਅਰਾਂ 'ਤੇ। ਆਹ ਹੁਣ ਡੱਬਾ ਆਪਣਾ ਜਿਹੜਾ ਪਲਟੀ ਹੋਇਆ ਸੀ ਉਹਨੂੰ ਲੈ ਕੇ ਜਾ ਰਹੇ ਆ। ਇਹ ਲਿਆਊਗਾ ਹੁਣ ਸਾਰੇ ਡੱਬੇ ਖਿੱਚ ਕੇ। ਰੈਕ ਖਾਲੀ ਕਰਤਾ ਬਾਈ ਸਾਰਾ। ਰੈਕ ਖਾਲੀ ਹੋਣ ਤੋਂ ਬਾਅਦ ਸਾਰਾ ਇਹ ਹੁਣ ਖਾਲੀ ਲੋਡ ਲਾ ਦਿੱਤਾ ਜਾਊਗਾ ਰੇਲ 'ਤੇ। ਵੀਡੀਓ ਸ਼ੇਅਰ ਕਰਿਆ ਕਰੋ, ਕਮੈਂਟ।